ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਬਲਦੇਵ ਸਿੰਘ, ਹੈੱਡ ਗ੍ਰੰਥੀ, ਗੁਰਦੁਆਰਾ ਕੋਠਾ ਸਾਹਿਬ ਵੱਲਾ। ਆਪ ਸਭ ਸੰਗਤਾਂ ਨੂੰ ਬੇਨਤੀ ਹੈ ਕਿ ਪਾਵਨ ਪਵਿੱਤਰ ਸਥਾਨ ਧੰਨ ਧੰਨ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਪਾਵਨ ਪਵਿੱਤਰ ਸਥਾਨ ਹੈ। ਜਦ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਮੱਖਣ ਸ਼ਾਹ ਲੁਬਾਣੇ ਨੇ ਬਾਬਾ ਬਕਾਲਾ ਵਿਖੇ ਪ੍ਰਗਟ ਕੀਤਾ ਸੀ, ਉਸ ਤੋਂ ਉਪਰੰਤ ਗੁਰੂ ਤੇਗ ਬਹਾਦਰ ਸਾਹਿਬ ਜੀ ਸੱਚਖੰਡ ਹਰਿਮੰਦਰ ਸਾਹਿਬ ਜੀ ਦੇ ਦਰਸ਼ਨਾਂ ਵਾਸਤੇ ਸੰਗਤਾਂ ਸਮੇਤ ਹਰਿਮੰਦਰ ਸਾਹਿਬ ਜਦ ਪਹੁੰਚਦੇ ਹਨ, ਉਥੋਂ ਦੇ ਪੁਜਾਰੀਆਂ ਨੂੰ ਜੋ ਹਰਜੀ ਸੋਢੀ ਪ੍ਰਿਥੀ ਚੰਦ ਦਾ ਪੋਤਰਾ ਸੀ, ਉਹਨਾਂ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਆਉਣ ਦਾ ਪਤਾ ਲੱਗਾ। ਉਹਨਾਂ ਹਰਿਮੰਦਰ ਸਾਹਿਬ ਜੀ ਦੇ ਦਰਵਾਜ਼ੇ ਬੰਦ ਕਰਕੇ ਉੱਥੋਂ ਰਫੂ ਚੱਕਰ ਹੋ ਗਏ। ਗੁਰੂ ਤੇਗ ਬਹਾਦਰ ਸਾਹਿਬ ਜੀ ਹਰਿਮੰਦਰ ਸਾਹਿਬ ਦੇ ਦਰਵਾਜ਼ੇ ਬੰਦ ਵੇਖ ਕਰਕੇ ਜੋ ਅਕਾਲ ਤਖਤ ਸਾਹਿਬ ਜੀ ਦੇ ਨਜ਼ਦੀਕ ਗੁਰਦੁਆਰਾ ਥੜਾ ਸਾਹਿਬ ਹੈ, ਉਸ ਸਥਾਨ ਤੇ ਚਾਰ ਪਹਿਰ ਬੈਠ ਕਰਕੇ ਭਜਨ ਬੰਦਗੀ ਕਰਕੇ ਪਰਮੇਸ਼ਰ ਦਾ ਨਾਮ ਸਿਮਰਨ ਕਰਕੇ ਉਸ ਤੋਂ ਪਿੰਡ ਵੱਲੇ ਵੱਲ ਨੂੰ ਤੁਰਦੇ ਹਨ। ਜਦ ਦਮਦਮਾ ਸਾਹਿਬ ਵਿਖੇ ਆਰਾਮ ਕਰਕੇ ਦਮ ਮਾਰ ਕੇ ਉੱਥੋਂ ਗੁਰਿਆਣਾ ਸਾਹਿਬ, ਜੋ ਇਸ ਵੇਲੇ ਗੁਰਦੁਆਰਾ ਗੁਰਿਆਣਾ ਸਾਹਿਬ ਜੋ ਛਾਉਣੀ ਦੇ ਵਿੱਚ ਮੌਜੂਦ ਹੈ, ਉਸ ਸਥਾਨ ਤੇ ਪਹੁੰਚੇ। ਉਸ ਸਥਾਨ ਤੇ ਮਾਤਾ ਹਰੋ ਜੀ ਆਪਣੇ ਪਰਿਵਾਰ ਦਾ ਕਾਮਿਆਂ ਦਾ ਪ੍ਰਸਾਦਾ ਪਾਣੀ ਲੈ ਕੇ ਗਏ ਹੋਏ ਸਨ। ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਪ੍ਰਸਾਦਾ ਛਕਾਇਆ। ਬੜੇ ਪਿਆਰ ਤੇ ਸਤਿਕਾਰ ਦੇ ਨਾਲ ਆਪਣੇ ਗ੍ਰਹਿ ਵਿਖੇ ਗੁਰਦੁਆਰਾ ਜੋ ਕੋਠਾ ਸਾਹਿਬ ਹੈ, ਇਸ ਕੱਚੇ ਕੋਠੇ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਬੜੇ ਪਿਆਰ ਦੇ ਨਾਲ ਲੈ ਕੇ ਆਏ। ਗੁਰੂ ਤੇਗ ਬਹਾਦਰ ਸਾਹਿਬ ਜੀ ਇਸ ਸਥਾਨ ਤੇ ਸਤਾਰਾਂ ਦਿਨ ਰਹੇ ਤੇ ਗੁਰਸਿੱਖੀ ਦਾ ਪ੍ਰਚਾਰ ਕੀਤਾ। ਅੰਮ੍ਰਿਤਸਰ ਦੀਆਂ ਸੰਗਤਾਂ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਵੱਲੇ ਹੋਣ ਦਾ ਜਦ ਪਤਾ ਲੱਗਾ, ਸੰਗਤਾਂ ਹੁੰਮ ਹੁਮਾ ਕੇ ਮਾਈਆਂ ਬੀਬੀਆਂ ਇਕੱਠੀਆਂ ਹੋ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੋਲ ਪਹੁੰਚੀਆਂ ਤੇ ਅੰਮ੍ਰਿਤਸਰ ਜਾਣ ਦੀ ਬੇਨਤੀ ਕੀਤੀ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਅੰਮ੍ਰਿਤਸਰ ਜਾਣ ਤੋਂ ਇਨਕਾਰ ਕਰ ਦਿੱਤਾ ਤੇ ਉਹਨਾਂ ਮਸੰਦਾਂ ਦੇ ਪ੍ਰਤੀ ਜਿਨ੍ਹਾਂ ਨੇ ਦਰਵਾਜ਼ੇ ਬੰਦ ਕੀਤੇ ਸਨ, ਉਹਨਾਂ ਦੇ ਪ੍ਰਤੀ ਇਹ ਬਚਨ ਕੀਤੇ, ਮੈਂ ਮਸੰਦ ਤੁਮ ਅੰਮ੍ਰਿਤਸਰੀਏ ਅੰਤਰਗਤ ਤ੍ਰਿਸ਼ਨਾ ਤੇ ਸੜੀਏ, ਕਿਉਂਕਿ ਤੁਹਾਡੇ ਉਹਨਾਂ ਦੇ ਅੰਦਰ ਤ੍ਰਿਸ਼ਨਾ ਦੀ ਅੱਗ ਸੀ। ਉਹਨਾਂ ਨੂੰ ਇਹ ਡਰ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਇੱਥੇ ਬੈਠ ਨਾ ਜਾਣ ਤੇ ਸਾਡਾ ਰੋਜੀ ਰੋਟੀ ਜਿਹੜੀ ਹੈ, ਰੋਟੀ ਪਾਣੀ ਬੰਦ ਹੋ ਜਾਵੇਗਾ। ਇਸ ਕਰਕੇ ਉਹਨਾਂ ਨੇ ਈਰਖਾ ਦੇ ਵਸ ਹੋ ਕਰਕੇ ਦਰਵਾਜ਼ੇ ਬੰਦ ਕੀਤੇ ਸਨ। ਸੰਗਤਾਂ ਦਾ ਪਿਆਰ ਵੇਖ ਕੇ, ਪ੍ਰੇਮ ਵੇਖ ਕੇ ਅੰਮ੍ਰਿਤਸਰ ਦੀਆਂ ਸੰਗਤਾਂ ਨੂੰ ਵਰ ਦਿੱਤਾ, ਮਾਈਆਂ ਰੱਬ ਰਜਾਈਆਂ ਭਗਤੀ ਲਾਈਆਂ ਤੇ ਵੱਲੇ ਵਾਸਤੇ ਵਰ ਦਿੱਤਾ, ਵੱਲਾ ਗੁਰੂ ਕਾ ਗੱਲਾ। ਇਹ ਸਤਿਗੁਰੂ ਜੀ ਦਾ ਵਰ ਜਿਹੜਾ ਹੈ ਉਹ ਬਹੁਤ ਸੰਪੂਰਨ ਹੋਇਆ ਹੈ, ਕਿਉਂਕਿ ਇਹ ਗੁਰੂ ਕਾ ਗੱਲਾ ਬਣ ਗਿਆ ਹੈ। ਬਹੁਤ ਬਹੁਤ ਹੀ ਇੱਥੇ ਜੋ ਸੰਗਤਾਂ ਹਨ, ਬਹੁਤ ਅਮੀਰ ਧਨਾਢ ਜਿਹੜੇ ਹਨ, ਇਹ ਲੋਕ ਜਿਹੜੇ ਬਣ ਗਏ, ਜਿਨ੍ਹਾਂ ਦਾ ਕਿ ਬਹੁਤ ਹੀ ਪਹਿਲਾਂ ਮਾੜੀ ਹਾਲਤ ਦੇ ਵਿੱਚ ਹੁੰਦੇ ਸਨ। ਗੁਰੂ ਦੇ ਬਚਨਾਂ ਦੇ ਨਾਲ ਇਹਨਾਂ ਨੂੰ ਬਹੁਤ ਹੀ ਸਤਿਗੁਰੂ ਨੇ ਗੱਲੇ ਭਰੇ ਤੇ ਇਸ ਸਥਾਨ ਤੇ ਹਰ ਸਾਲ ਛੇ ਫਰਵਰੀ ਤੋਂ ਲੈ ਕਰਕੇ ਦਸ ਮਾਰਚ ਤੱਕ ਸਾਲਾਨਾ ਜੋੜ ਮੇਲਾ ਮਹੀਨਾ ਡੇਢ ਮਹੀਨਾ ਲਗਾਤਾਰ ਚੱਲਦਾ ਹੈ। ਦੇਸਾਂ ਵਿਦੇਸਾਂ ਤੋਂ ਸੰਗਤਾਂ ਹਾਜ਼ਰੀ ਭਰ ਕੇ ਆਪਣੇ ਜਨਮ ਨੂੰ ਖਸ ਆਪਣੇ ਜਨਮ ਨੂੰ ਸਫਲਾ ਕਰਦੀਆਂ ਹਨ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ। ਆਓ, ਜਿਨ੍ਹਾਂ ਸੰਗਤਾਂ ਨੇ ਅਜੇ ਤੱਕ ਇਸ ਸਥਾਨ ਤੇ ਦਰਸ਼ਨ ਨਹੀਂ ਕੀਤੇ, ਉਹ ਵੀ ਆਣ ਕਰਕੇ ਇੱਥੇ ਦਰਸ਼ਨ ਕਰ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਕਿਉਂਕਿ ਵਰਲਡ ਦੇ ਵਿੱਚ ਇਹੋ ਹੀ ਇੱਕ ਏਡਾ ਲੰਮਾ ਮੇਲਾ ਚੱਲਦਾ ਹੈ, ਜਿਹੜਾ ਕਿ ਡੇਢ ਮਹੀਨਾ ਤੱਕ ਇਹ ਮੇਲਾ ਜਿਹੜਾ ਚੱਲਦਾ ਹੈ। ਹੋਰ ਕੋਈ ਇਸ ਤਰ੍ਹਾਂ ਲੰਮਾ ਮੇਲਾ ਨਹੀਂ ਚੱਲਦਾ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਸਾਲਾਨਾ ਜੋੜ ਮੇਲਾ ਜੋ ਕਿ ਗੁਰਦੁਆਰਾ ਕੋਠਾ ਸਾਹਿਬ ਵੱਲਾ ਵਿਖੇ ਚੱਲ ਰਿਹਾ ਹੈ, ਹਾਜ਼ਰੀਆਂ ਭਰ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਸਰਬੱਤ ਸੰਗਤਾਂ ਨੂੰ ਇਹ ਵੀ ਬੇਨਤੀ ਕੀਤੀ ਜਾਂਦੀ ਹੈ ਕਿ ਇਹ ਜੋੜ ਮੇਲਾ ਹੈ, ਇਸ ਦੇ ਨਾਲ ਜੁੜ ਕੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕਰਕੇ ਗੁਰੂ ਦੇ ਸਿੰਘ ਬਣਨਾ ਹੈ, ਬਾਣੀ ਬਾਣੇ ਦੇ ਧਾਰਨੀ ਬਣਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।